Pendu Kitta channel 'ਚ ਬਾਈ ਸਵਾਗਤ ਕਰਦੇ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਜੀ। ਅੱਜ ਫੇਰ ਆਪਾਂ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਤੂੜੀ ਦਾ ਰੇਟ ਵਿਖਾਉਣ ਵਾਸਤੇ ਬਾਈ, ਹਨਾ। ਕੀ ਹਾਲ ਚਾਲ ਆ ਮਿੱਤਰੋ, ਸਾਰੇ ਦੱਸਿਓ ਜੇ ਬਾਈ, ਕਮੈਂਟ ਜ਼ਰੂਰ ਕਰਿਓ ਜੇ ਕੀ ਰੇਟ ਤੁਹਾਡੇ ਏਰੀਏ ਦੇ ਵਿੱਚ ਨਿਕਲਿਆ ਜੀ ਨਵੀਂ ਤੂੜੀ ਦਾ ਤੇ ਕੀ ਬਣਵਾਈ ਚੱਲੀ ਜਾਂਦੀ, ਸਾਰੇ ਕਮੈਂਟ ਕਰਨੇ ਸ਼ੁਰੂ ਕਰਿਓ ਬਾਈ। ਤੇ live ਹੋ ਚੁੱਕਿਆ, ਵੱਧ ਤੋਂ ਵੱਧ ਬੰਦੇ ਯਾਰ live ਦੇ ਵਿੱਚ ਨਾ ਜੁੜ ਜਾਇਆ ਕਰੋ, ਸ਼ੇਅਰ ਕਰ ਦਿਆ ਕਰੋ ਵੀਡੀਓ ਤਾਂ ਕਿ ਸਾਰੇ ਬੰਦਿਆਂ ਤੱਕ ਜਿਹੜੀ ਆਪਣੀ ਵੀਡੀਓ ਪਹੁੰਚ ਜੇ। ਟਾਈਮ ਹੋ ਗਿਆ ਬਾਈ ਜਿਹੜਾ ਛੇ ਵੱਜ ਗਏ ਸਤਵੰਜਾ ਮਿੰਟ, ਇੱਕੀ ਅਪ੍ਰੈਲ ਦੋ ਹਜ਼ਾਰ ਪੱਚੀ ਜਿਹੜੀ ਅੱਜ ਦੀ ਤਰੀਕ ਆ ਬਾਈ। ਆਜੋ ਕਰਾਂ ਜੀ ਵੇਖੀਏ ਬਾਈ ਅੱਜ ਜਿਹੜਾ ਕਿੰਨਾ ਰੇਟ ਜਾਂਦਾ ਜੀ। ਸ਼ੇਅਰ ਜ਼ਰੂਰ ਕਰ ਦਿਓ ਬਾਈ ਵੀਡੀਓ, ਚਲਦੀ ਚਲਦੀ ਵੀਡੀਓ ਜੀ। ਲੈ ਬਾਈ ਤੁਹਾਨੂੰ ਦੱਸ ਦਈਏ ਵੀ ਇੱਕ ਤਾਂ ਆਈ ਹੈ ਜਾਲੀ ਵਾਲੀ ਟਰਾਲੀ, ਇੱਥੋਂ ਆਪਾਂ ਨੂੰ ਜੱਜਮੈਂਟ ਆਜੂ ਵੀ ਜਿਹੜੀ ਨਵੀਂ ਤੂੜੀ ਦਾ ਰੇਟ ਕਿੱਥੋਂ ਜਾਂਦਾ, ਵੀ ਕਿੰਨਾ ਜਾਂਦਾ, ਜਿਹੜਾ ਤੁਸੀਂ ਸਿੱਧੀ ਜਾਲੀ ਵਾਲੀ ਟਰਾਲੀ ਮੰਡੀ ਦੇ ਵਿੱਚ ਲੈ ਕੇ ਆ ਜਾਓਗੇ ਜੀ। ਤੇ ਜੇ ਦੋ ਨਗਾਂ ਦੀ ਗੱਲ ਕਰੀਏ, ਦੋ ਨਗ ਹੈਗੇ ਆ ਬਾਈ ਪੰਡਾਂ ਵਾਲੀ ਤੂੜੀ ਹੈ ਨਾ। ਤੇ ਆਜੋ ਕਰਾਂ ਦੀ ਕੇਵਲ ਚੱਲਿਆ ਬਾਈ ਜੀ ਬੋਲੀ ਕਰਨ ਤੇ ਵੇਖੀਏ ਮਿੱਤਰੋ ਕੀ ਰੇਟ ਨਿਕਲਦਾ ਜੀ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਦੇ ਰਿਹਾ ਕਰੋ ਜੀ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੈ ਜੀ? ਵਧੀਆ ਬਾਈ, ਕਾਇਮ ਆ ਸਿਹਤ? ਚਲੋ ਵਧੀਆ ਜੀ, ਵਧੀਆ ਵਧੀਆ ਵਧੀਆ।
ਬਣਾ ਲਈਏ ਭਾ ਫਿਰ ਅੱਜ।
ਬਣਾ ਦਈਏ ਜੀ, ਇਹਦਾ ਬਣੂਗਾ ਭਾ।
ਤੂੰ ਦੱਸ ਦੇ ਬਣਾਉਣਾ ਬਣਾ ਲੈਂਦੇ ਭਾ।
ਆਹ ਤਾਂ ਵੇਖ ਕੇ ਦੱਸਤਾ ਮੈਂ ਜੀ, ਆਹ ਬਣ
ਨਹੀਂ, ਮੈਂ ਵੀ ਤੈਨੂੰ ਜਿੱਥੇ ਮੈਂ ਖੜਦਾ ਭਾ ਬਣਦਾ ਹੁੰਦਾ।
ਇਹਦਾ ਬਣ ਗਿਆ ਜੀ। ਛੇ ਵੱਜ ਗਏ ਤੇ ਅਠਵੰਜਾ ਮਿੰਟ। ਲੈ ਬਈ ਛੇ ਅਠਵੰਜਾ ਹੋ ਗਏ, ਇੱਕ ਮਿੰਟ ਰਹਿ ਗਿਆ ਕੇਵਲ। ਹਾਂ, ਕੀ ਹਾਲ ਆ? ਕਿਵੇਂ ਸੀ, ਕਿਵੇਂ ਸੀ?
ਠੀਕ ਹੈ ਜੀ। ਹਾਂਜੀ।
ਨਹੀਂ ਇੱਕ ਮਿੰਟ ਕਾਹਦੇ ਵਾਸਤੇ ਆਉਂਦਾ ਕੋਈ?
ਤੂੰ ਕਹੀ ਕਹੀ ਜਾਂਦਾ ਮੈਂ ਰਹਿੰਦਾ।
ਆ ਬਸ ਛੇ ਅਠਵੰਜਾ ਹੋ ਗਏ, ਉਨਾਹਠ ਸੱਤ। ਦੋ ਜਾਲੀ ਵਾਲੀਆਂ, ਦੋ ਪੰਡਾਂ ਵਾਲੀਆਂ ਹਨਾ।
ਜਾਲੀ ਵਾਲੀਆਂ ਇੱਕ ਹੋਰ ਆਉਂਦੀ ਆ ਤਿੰਨ।
ਇੱਕ ਆਪਣੇ ਪਿੰਡੋਂ, ਹਾਂ
ਨਹੀਂ ਨਹੀਂ, ਇੰਨਾ ਦੀ ਜਿਹੜਾ ਮਗਰ ਖੜਾ ਨਹੀਂ, ਇਹਨਾਂ ਦੀ ਹੋਰ ਆਉਂਦੀ ਮਗਰ।
ਹਾਂ, ਤਿੰਨ ਹੋ ਗਈਆਂ ਜਾਲੀ ਵਾਲੀਆਂ।
ਹੂੰ।
ਉਨਾਹਠ।
ਹੁਣ ਲੈ ਲੂਗਾ। ਠੀਕ ਜਾ ਵੜਿਆ। ਚੱਲ ਕੀ ਬੋਲਾ।
ਬੋਲੋ ਬਾਈ।
ਲੱਖ ਢਾਈ ਸੌ ਰੁਪਏ ਦਾ ਢਾਈ ਸੌ ਰੱਖਣਾ ਕਿਸੇ ਦੂਆ।
ਢਾਈ ਸੌ ਰੁਪਿਆ ਹੈ ਜੀ, ਪਚਵੰਜਾ ਜੀ, ਸੱਤਰ, ਪਝੱਤਰ, ਤਿੰਨ ਸੌ ਪੰਜ, ਦਸ, ਤਿੰਨ ਸੌ ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ ਹੈ, ਪਚਾਨਵੇਂ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਚਾਰ ਸੌ ਸੱਠ ਬੋਲਾਂਗੇ ਨਾ, ਚਾਰ ਸੌ ਸੱਠ ਰੁਪਏ ਜੀ।
ਹੂੰ ਹੂੰ ਲੈ ਬਾਈ, ਪਹਿਲੀ ਟਰਾਲੀ ਜਿਹੜੀ ਚਾਰ ਸੌ ਤੇ ਸੱਠ ਰੁਪਏ ਹੋ ਗਈ ਹੈ ਨਾ, ਤੇ ਇਹ ਬਾਈ ਹੜੰਬੇ ਵਾਲੀ ਤੂੜੀ ਸੀਗੀ ਇਹ ਜਿਹੜੀ ਚਾਰ ਸੌ ਤੇ ਸੱਠ ਰੁਪਏ ਵਿਕੀ ਆ ਬਾਈ। ਆ ਜਾਓ ਕਰਾਈ ਦੂਜੀ ਟਰਾਲੀ ਬਾਈ। ਕੀ ਹਾਲ ਆ ਬਾਈ? ਠੀਕ ਆ। ਲੈ ਬਾਈ ਦੂਜੀ ਟਰਾਲੀ ਜੀ।
ਆਪਣੀ ਨਵੀਂ ਨਵੀਂ ਹੈ ਜੀ, ਨਵੀਂ ਤੂੜੀ ਢਾਈ ਸੌ ਰੁਪਿਆ, ਪਚਵੰਜਾ, ਸੱਠ, ਪੈਂਹਠ, ਇਹਦਾ ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ।
ਪਹਿਲੀ ਟਰਾਲੀ ਜਿਹੜੀ ਹੜੰਬੇ ਦੀ ਸੀ ਉਹਦਾ ਵੀ ਰੇਟ ਬਾਈ ਸਿਰਾ ਰਿਹਾ ਚਾਰ ਸੌ ਸੱਠ, ਤੇ ਦੂਜੀ ਟਰਾਲੀ ਜਿਹੜੀ ਚਾਰ ਸੌ ਤੇ ਸੱਤਰ ਰੁਪਏ ਬਾਈ ਅੱਜ ਦਾ ਰੇਟ ਤਾਜ਼ਾ ਤਾਜ਼ਾ। ਮਿੱਤਰੋ ਜਿਹੜੀ ਵੀਡੀਓ ਸ਼ੇਅਰ ਕਰ ਦਿਓ ਜੇ। ਇੱਥੇ ਲਿਖ ਦਈਏ ਯਾਰ ਕਿੱਥੇ ਤਿੰਨ ਸੌ ਰੇਟ ਸਿਰਾ ਤੇ ਕਿੱਥੇ ਮਿੱਤਰੋ ਚਾਰ ਸੌ ਤੇ ਸੱਤਰ ਬਾਈ। ਇਹ ਇੱਕੀ ਅਪ੍ਰੈਲ ਹੋ ਗਿਆ ਅੱਜ। ਲੈ ਬਾਈ, ਹਾਂ ਢੁੱਡ ਮਾਰੇ ਕਿਤੇ।
ਬੋਲੋ ਜੀ ਬੋਲੋ। ਦੋ ਸੌ ਰੁਪਿਆ, ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਢਾਈ ਸੌ,
ਵੀਹ, ਤੀਹ, ਦਸ ਉੱਤੇ ਕਰਦੇ,
ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਪੂਰਾ ਉਹ ਨਹੀਂ ਨਾ ਹੁੰਦਾ, ਸਾਢੇ ਤਿੰਨ ਸੌ।
ਸੱਤਰ ਕਰਦੇ, ਅੱਸੀ ਕਰਦੇ, ਨੱਬੇ, ਤਿੰਨ ਸੌ ਦਸ ਰੱਖ, ਵੀਹ ਕਰਦੇ, ਤੀਹ ਕਰਦੇ, ਚਾਲੀ ਕਰਦੇ, ਪੂਰਾ ਹੀ ਕਰਦੇ, ਹਾਂ,
ਹਾਂ ਬਈ, ਪਚਵੰਜਾ, ਸੱਠ, ਪੈਂਹਠ, ਸੱਤਰ, ਤਿੰਨ ਸੌ ਸੱਤਰ ਬੋਲਾਂ ਕਿਵੇਂ?
ਸੱਠ, ਸੱਤਰ।
ਤਿੰਨ ਸੌ ਸੱਤਰ ਰੁਪਇਆ ਬਾਈ ਕਿਹਦੀ ਆ?
ਲੈ ਬਾਈ, ਆ ਵੈਗੀ ਬਾਈ ਤਿੰਨ ਸੌ ਤੇ ਸੱਤਰ ਰੁਪਈਏ ਜਿਹੜੀ ਜਾਲੀ ਵਾਲੀ ਟਰਾਲੀ ਸੀ ਹਨਾ, ਤੇ ਤਿੰਨ ਸੌ ਸੱਤਰ ਰੁਪਈਏ ਰੇਟ ਜਿਹੜਾ ਬਾਈ ਇਹਦਾ ਹੋ ਗਿਆ ਜੀ। ਆ ਜਾਓ ਕਰਾਂ ਦੀ ਅਗਲੀ ਟਰਾਲੀ ਬਾਈ। ਕਰੀ ਜਾਂਦੇ ਸਿਰ ਅੱਜ। ਲੈ ਬਾਈ, ਲਾਸਟ ਟਰਾਲੀ ਆ, ਜਾਲੀ ਵਾਲੀ ਟਰਾਲੀ ਆ ਇਹ। ਕੀ ਹਾਲ ਆ ਜੀ? ਠੀਕ ਆ ਬਾਈ ਜੀ, ਵਧੀਆ ਵਧੀਆ ਵਧੀਆ। ਹਾਂ, ਬਣ ਗਿਆ, ਸ਼ੁਰੂ ਚ ਪੈ ਗਏ ਪਟਾਕੇ।
ਆਂਡਾ ਉਲਟ ਹੋ ਗਿਆ। ਮੁੰਬਈ ਤੂੜੀ ਜਾਂਦੀ ਤੇਜ਼, ਅੱਜ ਘੱਟ ਵੀ ਗਈ,
ਐ ਨਹੀਂ ਸੂਤ ਆਉਂਦੇ ਐ।
ਪਤਾ ਨਹੀਂ ਚੱਲੇਗੀ।
ਇਹ ਤੂੜੀ ਕੀ ਹੋ ਗਈ ਅੱਜ?
ਲਾਈ ਬਾਈ, ਤੂੜੀ ਕਿਹਦੀ ਆ?
ਰੀਪਰ ਕੀ ਹੋ ਗਈ?
ਲਾਈ ਸੁਣੋ, ਲਾ ਕੇ ਲਈ ਵੀ।
ਚਾਰ ਸੱਤਰ ਕੇ ਅੱਸੀ ਅੱਸੀ ਵੀ ਚਾਰ ਸੌ
ਚਾਰ ਸੌ ਸੱਤਰ, ਉਹ ਦੂਜੀ ਚਾਰ ਸੌ ਸੱਠ ਸੀ ਹਨਾ।
ਚਾਰ ਸੌ ਸੱਤਰ।
ਮੈਂ ਤੇਰਾ ਭਾਅ ਬਣਾਉਂਗਾ ਅੱਜ, ਮੈਂ ਤੈਨੂੰ ਪਹਿਲਾਂ ਹੀ ਕਹਿੰਦਾ ਸੀਗਾ,
ਹਾਂ।
ਚੱਲ ਚੰਗਾ ਜੇ ਅੱਜ ਭਾਅ ਬਣ ਜੂਗਾ।
ਕੱਲ ਨੂੰ ਹੋਰ ਬਣਾ ਹੋਣਗੇ।
ਹੂੰ
ਬੋਲੋ ਬਾਈ। ਹਾਂਜੀ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ। ਹਾਂ ਬਾਈ, ਤਿੰਨ ਸੌ ਰੁਪਿਆ ਬੋਲਾਂ ਬਾਈ ਕਿ ਨਾ? ਬਾਈ ਜੀ, ਤਿੰਨ ਸੌ ਰੁਪਿਆ ਕਿਹਦੀ ਗੱਲ ਹੀ ਆ? ਆ ਜਾ।
ਲੈ ਬਾਈ, ਇਹ ਵੈਗੀ ਬਾਈ ਤਿੰਨ ਸੌ ਰੁਪਈਏ ਨੂੰ ਜਿਹੜੀ ਹੈ ਨਾ, ਤੇ ਰੇਟ ਅੱਜ ਚੱਲਿਆ ਜੀ ਤਿੰਨ ਸੌ ਤੋਂ ਲੈ ਕੇ ਜਿਹੜਾ ਚਾਰ ਸੌ ਤੇ ਸੱਤਰ ਰੁਪਈਏ ਤੱਕ ਜਿਹੜਾ ਰੇਟ ਅੱਜ ਗਿਆ ਤੂੜੀ ਦਾ ਹਨਾ। ਅੱਜ ਫਿਲਹਾਲ ਬਾਈ ਨੇ ਸੋਚਿਆ ਸੀ, ਕਹਿੰਦਾ ਮੈਂ ਤਾਂ ਬਾਈ ਲੈ ਕੇ ਹੀ ਜਾਣੀ ਆ ਟਰਾਲੀ ਤੂੜੀ, ਜਿਹੜੀ ਪਹਿਲੇ ਨੰਬਰ ਤੇ ਟਰਾਲੀ ਖੜੀ ਸੀਗੀ।
ਹੜੰਬੇ ਵਾਲੀ ਤੂੜੀ ਜਾਣੀ ਹਨਾ, ਉਹਦੇ ਤੇ ਜਿਹੜੀ ਆ ਗਰਾਰੀ ਅੜੀ ਚਾਰ ਸੌ ਤੇ ਸੱਠ ਤੱਕ ਜਿਹੜੀ ਬਈ ਚੱਲਿਆ ਕੰਮ, ਤੁਸੀਂ ਲਾ ਲਓ ਹਿਸਾਬ ਕਿਤਾਬ। ਤੇ ਦੂਜੀ ਟਰਾਲੀ ਜਿਹੜੀ ਵਿਕੀ ਆ, ਦੂਜੀ ਟਰਾਲੀ ਜਿਹੜੀ ਚਾਰ ਸੌ ਤੇ ਸੱਤਰ ਰੁਪਈਏ ਵੈਗੀ, ਸੌ ਦੀ ਰੀਪਰ ਵਾਲੀ ਤੂੜੀ ਜਿਹੜੀ ਉਹ ਚਾਰ ਸੌ ਸੱਤਰ ਵੈਗੀ, ਜਿਹੜੀ ਹੜੰਬੇ ਵਾਲੀ ਸੀ ਉਹ ਚਾਰ ਸੌ ਸੱਠ ਰੁਪਈਏ। ਸੋ ਅੱਜ ਜਿਹੜਾ ਰੇਟ ਚੱਲਿਆ ਬਾਈ, ਇੱਕ ਟਰਾਲੀ ਹੋਰ ਆ ਗਈ, ਇੱਕ ਮਿੰਟ ਮੈਨੂੰ ਲੱਗਦਾ। ਲੈ ਬਾਈ ਆਜੋ ਕਰਾਂ ਜੀ, ਫਿਰ ਵਹਿਣੇ ਬਾਕੀ। ਇੱਕ ਟਰਾਲੀ ਹੋਰ ਆ ਗਈ, ਇਹਦਾ ਵੀ ਰੇਟ ਵੇਖ ਲਈਏ। ਠੀਕ ਆ ਬਾਈ ਜੀ, ਓਕੇ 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 ਓਕੇ।
ਉਹ ਡੈਰੀ ਵਾਲਾ ਦਾ ਕਦੋਂ ਆਉਣੀ ਆ?
ਆ ਹੁਣ ਆਈ ਹੈ, ਚਲੋ ਫਿਰ ਚੱਕ ਲਿਓ ਕੰਮ। ਮੁੰਡੇ ਸੋਹਣੇ ਛੱਲੀ ਬੱਲੀ ਹੂੰ
ਚੱਲ ਜਾ ਆ ਸਵੇਰੇ ਸੇ। ਹੈਲੋ।
ਪੱਲੀਆਂ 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 ਲਿਆ ਕਰੋ ਯਾਰ, ਇੱਕ ਦੋ ਨਾਲ ਨਾਲ ਲਿਆ ਕਰੋ, ਇੱਕ ਦੋ ਪੱਲੀਆਂ।
ਦੋ ਚਾਰ ਪੱਲੀਆਂ ਰੱਖ ਲਿਆ ਕਰੋ। ਉਹ ਜਾ ਕੇ ਵਿਖਾ ਲਈ
ਹੋਰ ਮੇਰ ਦੇ ਮੁੰਡੇ ਤੋਂ ਟਾਲ ਵਾਲੇ ਤੋਂ ਉੱਥੋਂ ਫੜ ਲਈ ਚਾਰ ਦੋ ਪੱਲੀਆਂ। ਹੈਗੀ ਉਹਦੇ ਕੋਲ ਪੰਜ। ਕੀ ਸੱਤ ਕੋਣ ਮੈਂ ਛੱਡ ਦੂੰਗਾ ਇਹ। ਮੈਂ ਜਾਊਂਗਾ, ਮੈਂ ਫੜ ਲੂੰਗਾ।
ਜਾ ਕੇ ਵੇਖ ਕੇ ਆਉਣੀ, ਤੈਨੂੰ ਕਿਹਾ ਸੀ।
ਰਾਜਾ ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਤਿੰਨ ਸੌ ਪੈਂਤੀ ਬੋਲਾਂਗੇ ਨੇ। ਤਿੰਨ ਸੌ ਪੈਂਤੀ।
ਲਾ ਬਾਈ, ਆਹ ਵਗੀ ਬਾਈ ਤਿੰਨ ਸੌ ਤੇ ਪੈਂਤੀ ਰੁਪਏ, ਨਾਲੇ ਪਿੱਛੋਂ ਆਈ ਸੀ ਟਰਾਲੀ ਤੇ ਤਿੰਨ ਸੌ ਪੈਂਤੀ ਰੁਪਏ, ਫਿਰ ਵੀ ਚੰਗਾ ਰੇਟ ਰਹਿ ਗਿਆ ਹਨਾ। ਤੇ ਰੇਟ ਬਾਈ ਅੱਜ ਚੱਲੇ ਤਿੰਨ ਸੌ ਤੋਂ ਲੈ ਕੇ ਜਿਹੜੇ ਚਾਰ ਸੌ ਸੱਤਰ ਰੁਪਏ। ਸੋ ਤੁਹਾਨੂੰ ਇੱਕ ਗੱਲ ਦੱਸ ਦਿੰਦੇ ਆ ਬਾਈ, ਅੱਜ ਵਾਲਾ ਰੇਟ ਵੇਖ ਕੇ ਮੇਰਾ ਵੀਰ ਭਰਾ ਇਹ ਨਾ ਸੋਚੇ ਵੀ ਖਣੀ ਤੂੜੀ ਦੇ ਰੇਟ ਜਿਹੜੇ ਤੇਜ਼ ਹੋ ਗਏ ਆ। ਤੂੜੀ ਦੇ ਰੇਟ ਆਲ ਓਵਰ ਪੰਜਾਬ ਦੀ ਗੱਲ ਕਰੀਏ ਰੇਟ ਘੱਟ ਹੀ ਆ ਬਾਈ, ਤੂੜੀ ਦੇ ਰੇਟ ਡਾਊਨ ਹੀ ਆ। ਅੱਜ ਥੋੜਾ ਜਿਹਾ ਮੰਡੀ ਦਾ ਰੇਟ ਅੱਡੋ ਅੱਡ ਹੁੰਦਾ ਨਾ, ਜਿਵੇਂ ਇੱਥੇ ਬੋਲੀ ਲੱਗਦੀ ਆ ਕੋਟਕਪੂਰੇ ਮੰਡੀ ਦੇ ਵਿੱਚ, ਉੱਥੇ ਜ਼ਰੂਰ ਰੇਟ ਵੱਧ ਗਿਆ ਕਿਉਂਕਿ ਬੋਲੀ ਹੈ ਜਿਹੜੀ ਅੜਫਸ ਚੱਲ ਗਈ ਗਾਂਹ ਨੂੰ। ਤੇ ਬਾਕੀ ਬਾਈ ਦੀ ਵੀ ਜੈਸੀ ਕਹਿੰਦਾ ਮੈਂ ਯਾਰ ਲੈਣੀ ਲੈਣੀ ਆ ਹੜੰਬੇ ਵਾਲੀ ਤੂੜੀ ਹੈ ਨਾ, ਭਾਵੇਂ ਕਹਿੰਦਾ ਬੋਲੀ ਭਾਵੇਂ ਹਜ਼ਾਰ ਤੱਕ ਵੀ ਜਾ ਵੜਦੀ। ਸੋ ਇਹ ਚੀਜ਼ਾਂ ਨੂੰ ਵੇਖਦੇ ਹੋਏ ਨਾ ਆਖਿਓ ਵੀ ਕਦੇ ਰੇਟ ਤੂੜੀ ਦੇ ਵੱਧ ਗਏ ਆ। ਸੋ ਮੇਰਾ ਵੀਰ ਭਰਾ ਰੇਟ ਜਿਹੜੇ ਹਲੇ ਇੱਕ ਦੋ ਦਿਨ ਤੁਸੀਂ ਵੇਟ ਕਰਿਆ ਕਰੋ, ਲਗਾਤਾਰ ਵੇਖਿਆ ਕਰੋ ਆਪਣੀ ਵੀਡੀਓ ਡੇਲੀ ਦੀ ਹੈ ਨਾ, ਤੇ ਫਿਰ ਰੇਟ ਪਤਾ ਲੱਗਦਾ ਹੁੰਦਾ ਵੀ ਔਨ ਐਵਰੇਜ ਰੇਟ ਜਿਹੜੇ ਕਿੱਥੇ ਖੜੇ ਆ ਜੀ। ਅੱਜ ਗਾਹਕ ਜ਼ਿਆਦੇ ਸੀਗਾ ਵੈਸੇ ਮੰਡੀ ਦੇ ਵਿੱਚ, ਚੰਗਾ ਸੀਗਾ ਗਾਹਕ।
ਸੋ ਰੇਟ ਬਾਕੀ ਕੱਲ ਨੂੰ ਦੇਖਦੇ ਆ ਬਾਈ ਕੀ ਰਹਿੰਦਾ। ਡਿੱਗਦੇ ਢਾਂਦੇ ਰੇਟ ਜਿਹੜੇ ਚੱਲੀ ਜਾਂਦੇ ਆ ਜੀ, ਕਦੇ ਢਾਈ ਸੌ ਵੀ ਰਹੇ, ਕਦੇ ਦੋ ਸੌ ਨੂੰ ਵੀ ਜਾਲੀ ਵਾਲੀ ਟਰਾਲੀ ਆ ਜਿਹੜੀ ਤੂੜੀ ਦੀ ਵਿਕੀ ਜਾਂਦੀ ਆ। ਕਿਤੇ ਰਹਿ ਜਾਂਦਾ ਰੇਟ ਬਾਈ ਤਿੰਨ ਸੌ ਵੀ ਬਣ ਜਾਂਦਾ ਨਾ, ਕਿਤੇ ਸਾਢੇ ਤਿੰਨ ਸੌ ਵੀ ਆ। ਯਾਨੀ ਉੱਪਰ ਥੱਲੇ ਉੱਪਰ ਥੱਲੇ ਜਿਹੜੇ ਪੰਜ ਸੱਤ ਦਿਨਾਂ ਦੇ ਰੇਟ ਬਾਹਲੇ ਹੋਈ ਜਾਂਦੇ ਆ ਜੀ। ਸਿੱਧਾ ਸੌ ਸੌ ਡੇਢ ਡੇਢ ਸੌ ਰੁਪਈਏ ਦਾ ਫਰਕ ਇੱਕ ਦਿਨ ਦੇ ਵਿੱਚ ਪੈ ਰਿਹਾ। ਕਦੇ ਡੇਢ ਸੌ ਮੰਦੀ ਆ ਜਾਂਦੀ, ਕਦੇ ਸੌ ਤੇਜ਼ ਹੋ ਜਾਂਦਾ, ਕਦੇ ਡੇਢ ਸੌ। ਇਹਨੂੰ ਵਾਲੇ ਜਾਨੀ ਸਟੇਬਲ ਨਹੀਂ ਹੈਗੇ ਬਾਈ ਰੇਟ ਇਹ ਪ੍ਰੋਪਰ। ਤੇ ਬਾਕੀ ਲਗਾਤਾਰ ਵੀਡੀਓ ਵੇਖਿਆ ਕਰੋ ਵੀਰੋ, ਤੁਹਾਨੂੰ ਜੱਜਮੈਂਟ ਜਿਹੜੀ ਪਤਾ ਲੱਗ ਜੂਗੀ ਵੀ ਜਿਹੜੀ ਕੀ ਰੇਟ ਤੂੜੀ ਜਿਹੜੀ ਵਿਕ ਰਹੀ ਆ। ਫਿਲਹਾਲ ਅੱਜ ਦਾ ਰੇਟ ਜਿਹੜਾ ਚਾਰ ਸੌ ਸੱਤਰ ਰੁਪਏ ਆਪਾਂ ਨੂੰ ਬਹੁਤ ਦਿਨਾਂ ਬਾਅਦ ਉਹ ਵੀ ਤੂੜੀ ਦੇ ਸੀਜ਼ਨ ਦੇ ਵਿੱਚ ਵੇਖਣ ਨੂੰ ਮਿਲਿਆ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ। ਜਗਸੀਰ ਸਿੰਘ ਸਿੱਧੂ ਬਾਈ, ਕੀ ਹਾਲ ਚਾਲ ਹੈ ਜੀ? ਤਪਿੰਦਰ ਢਾਲੀ ਵਾਲਾ, ਜਮੇਰ ਸਿੰਘ ਭੁੱਲਰ, ਰਤਨ ਜੀ ਸਮਾਣਾ, ਗੁੱਡ ਮਾਰਨਿੰਗ। ਜੰਟਾ ਯੂ ਐਸ ਏ ਤੋਂ live ਗੁੱਡ। ਇਹ ਆਪਾਂ ਜਿਹੜੀ ਸੱਚਾਈ ਦੱਸਦੇ ਹੁੰਦੇ ਆ, ਮੈਂ ਛੋਟੀ ਜਿਹੀ ਵੀਡੀਓ ਪਾ ਕੇ ਮੈਂ ਕਹਿੰਦਾ ਚਾਰ ਸੌ ਸੱਤਰ ਰੇਟ ਹੋ ਗਿਆ ਨਾ, ਤੇ ਇੱਥੋਂ ਦੂਰੋਂ ਦੂਰੋਂ ਕੋਈ ਕਿਸਾਨ ਭਰਾ ਟਰਾਲੀਆਂ ਲੈ ਆਉਣ ਜਾਂ ਵੀ ਸਾਡੀ ਵੀ ਚਾਰ ਸੌ ਸੱਤਰ ਵਜੇ ਕੱਲ ਨੂੰ ਰੇਟ ਰਹੇ ਜੇ ਢਾਈ ਸੌ। ਆਪਾਂ ਉਹ ਕੰਮ ਨਹੀਂ ਬਾਈ ਕਰਦੇ, ਸਿੱਧੀ ਗੱਲ ਆ ਹਨਾ। ਜਿਹੜੀ ਡਿਟੇਲ ਦੇ ਵਿੱਚ ਜਿਹੜੀ ਇਨਫੋਰਮੇਸ਼ਨ ਆਪਣੇ ਚੈਨਲ ਤੋਂ ਤੁਹਾਨੂੰ ਮਿਲਦੀ ਰਹਿਣੀ ਆ। ਆਪਾਂ ਆਪਦੇ ਚੱਕਰ 'ਚ ਕਿਸੇ ਦਾ ਨੁਕਸਾਨ ਨਹੀਂ ਕਰਾ ਸਕਦੇ ਵੀ ਜੇ ਮੈਂ ਅੱਜ ਕਹਿ ਦਿਆਂ ਵੀ ਬਾਈ ਚਾਰ ਸੌ ਸੱਤਰ ਕੱਲ ਨੂੰ ਲੈ ਆਓ, ਇੱਥੇ ਵੀਹ ਨਗ ਲਿਆਓ, ਦਸ ਨਗ ਲੈ ਗਏ ਵੀ ਚਾਰ ਸੌ ਸੱਤਰ ਤੁਹਾਡੀ ਵਿਕੂ, ਨਹੀਂ ਵਿਕਣੀ ਬਾਈ ਹਨਾ। ਸੋ ਰੋਜ਼ ਦਾ ਰੇਟ ਆ, ਵੇਖੋ ਕੱਲ ਨੂੰ ਜੇ ਨਗ ਵੱਧਦੇ ਆ, ਅੱਜ ਰੇਟ ਤੇਜ਼ ਕਰਕੇ ਕੋਈ। ਹਾਂ ਬਾਈ, ਅੱਜ ਸਿਰਾ ਚਾਰ ਸੌ ਸੱਤਰ ਗਈ। ਨਹੀਂ, ਉਹ ਅੱਜ ਥੋੜਾ ਜਿਹਾ ਵੀ ਤਿੰਨ ਸੌ ਦੇ ਨੇੜੇ ਤੇੜੇ ਵਿਕ ਜੂਗੀ। ਹਾਂ ਬਾਈ ਕਹਿੰਦਾ ਮੈਂ ਵੀ ਲੈ ਕੇ ਆਉਂਦੀ, ਕਹਿੰਦਾ ਚਾਰ ਸੌ ਸੱਤਰ ਹੈਗੀ। ਮੈਂ ਕਿਹਾ ਐਵੇਂ ਕਦੇ ਚਾਰ ਸੌ ਸੱਤਰ ਨੂੰ ਵੇਖ ਕੇ ਬਾਈ ਹਨਾ ਕਦੇ ਤੂੜੀਆਂ ਦੂਰੋਂ ਦੂਰੋਂ ਤੂੜੀ ਲਿਆਉਣ, ਆਪਣਾ ਉਹ ਮਕਸਦ ਹੀ ਨਹੀਂ ਹੈਗਾ ਵੀ ਐਵੇਂ ਕਿਸੇ ਦਾ ਨੁਕਸਾਨ ਹੋਵੇ, ਦੂਰੋਂ ਤੇਲ ਸਾੜ ਕੇ ਆਵੇ, ਇੱਥੇ ਰੇਟ ਰਹੇ ਜੇ ਢਾਈ ਸੌ, ਮੁੜ ਕੇ ਤੁਸੀਂ ਆਖੋ ਹਨਾ। ਜਿਹੜੀ ਸੱਚਾਈ ਹੈ ਸੱਚਾਈ ਰਹਿਣੀ ਹੈ ਵੀਰ, ਇੱਕ ਦਿਨ ਦੇ ਰੇਟ ਵਧਣ ਨਾਲ ਕੋਈ ਬਾਹਲਾ ਉਹ ਨਹੀਂ। ਕੱਲ ਨੂੰ ਰੇਟ ਦੇਖੋ ਕੀ ਰਹਿੰਦਾ, ਪਰਸੋਂ ਰਹਿੰਦਾ। ਸੋ ਧੰਨਵਾਦ ਹੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ ਸ਼ੇਅਰ ਕਮੈਂਟ ਜਿਹੜਾ ਜਰੂਰ ਕਰਦੇ ਰਿਹਾ ਕਰੋ ਜੀ।